ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ। ਨਵਦੀਪ ਸਾਡਾ ਵਾਟਰ ਕੈਨਨ ਵਾਲਾ, ਜਿਹਦੇ 'ਚ ਭਗਤ ਸਿੰਘ ਦੀ ਸਾਨੂੰ ਝਲਕ ਪੈਂਦੀ ਹੈ, ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ ਦਾਅ ਤੇ ਲਾਤੀ। ਦੋ ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ, ਮੈਂ ਉਸ ਪਰਿਵਾਰ ਦੇ ਵਿੱਚ ਬੈਠਾ। ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ ਸੂਰਮੇ ਨੂੰ ਜਨਮ ਦਿੱਤਾ। ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਵਦੀਪ ਉਹਨਾਂ ਦੇ, ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ, ਜਲਵੇੜੇ ਪਿੰਡ ਦੇ ਵਿੱਚ ਆਪਾਂ ਅੰਬਾਲੇ ਦੇ ਅੰਦਰ ਬੈਠੇ ਹਾਂ। ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਹਾਂ, ਕਿਉਂਕਿ ਨਵਦੀਪ ਵੀਰਾ ਜੇਲ੍ਹ ਦੇ ਵਿੱਚ ਹੈ। ਉਹਨਾਂ ਨੂੰ ਛਡਾਉਣ ਦੇ ਲਈ ਅ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ। ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ 'ਚ ਨੇ। ਅ, ਬੜੀ ਖੁਸ਼ੀ ਇੱਥੇ ਹੋ ਰਹੀ ਹੈ। ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ, ਜਿਹੜਾ ਹੱਕ ਸੱਚ ਲਈ, ਅ, ਇਨਸਾਨੀਅਤ ਲਈ ਕੁਝ ਕਰਦਾ ਹੈ, ਸਾਰੇ ਉਹਨੂੰ ਸਪੋਰਟ ਕਰਿਆ ਕਰੋ। ਤੇ ਜਲਬੇੜਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਚੜ੍ਹਦੀ ਕਲਾ ਹੈ और नवदीप भी चढ़ती कला में आया, कोई डरने वाली तो बात ही नहीं है। और ये फिर मैं कहना चाहूँ सारे नौजवानों ਨੂੰ, शायद फिर सरकार ਤੁਹਾਨੂੰ ਡਰਾने की कोशिश करेगी और ਆਪਾਂ ਨੇ ਡਰਨਾ ਨਹੀਂ ਹੈ। ਹੌਸਲੇ ਗੱਲ ਸਤਾਰਾਂ ਅਠਾਰਾਂ ਤਰੀਕ ਨੂੰ ਅੰਬਾਲਾ ਸਤਾਰਾਂ ਨੂੰ ਆਣਾ ਆ, ਅਨਾਜ ਮੰਡੀ ਮੈਂ ਇਕੱਠ ਕਰਨਾ ਆ, ਫਿਰ ਆਪਾਂ ਨੇ ਐਸਪੀ ਦਫ਼ਤਰ ਜਾਣਾ ਆ, ਫਿਰ ਵਹੀਂ ਰਾਤ ਰਹਿਣਾ ਆ, ਅਗਲਾ ਫਿਰ ਸਾਰਾ ਦਿਨ ਆ, ਫਿਰ ਸਾਰੀ ਰਾਤ ਆ, ਇਸੇ ਆਪਾਂ ਐਨ ਹੁਮ ਹੁਮੈ ਕਾ ਵਹਾਂ ਜਾਣਾ ਆ और आपने सपोर्ट करना आ। कोई दिक्कत नहीं है नवदीप वाली, आ जाएगा नवदीप। अपन ने और भी लड़ाई लड़नी है। जौन से नौजवान हमारे यहाँ अपनी ਅੱਖਾਂ ਗਵਾ ਗਏ, ਆਪਣੀ ਬਾਹਾਂ ਗਵਾ ਗਏ और ਜਾਨਾਂ ਤੱਕ ਦੇ ਗਏ, हमने ਲੜਾਈ ਉਹ ਵੀ ਲੜਨੀ ਆ। ਚੜ੍ਹਦੀ ਕਲਾ ਮੈਂ ਆ, ਪਹਿਲਾਂ ਵੀ ਚੜ੍ਹਦੀ ਕਲਾ ਦੇ, ਅੱਗੇ ਵੀ ਚੜ੍ਹਦੀ ਕਲਾ ਮੈਂ ਰਹਾਂਗੇ।
ਦੇਖੋ ਜੀ ਤੁਸੀਂ, ਇਹਨਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ ਔਰ ਜਿਹਨੇ ਵੀ ਇਨਸਾਨੀਅਤ ਲਈ, ਕਿਸਾਨੀ ਲਈ, ਜਿਹਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ, ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ। ਆਂਟੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਤੇ
ਅਸੀਂ ਇਹੀ ਕਹਾਂ ਜੀ, ਸਾਰੇ ਇਕੱਠੇ ਹੋ ਕੇ ਆਇਓ ਸਤਾਰਾਂ ਤਰੀਕ ਨੂੰ ਆਪ।
ਹਾਂਜੀ, ਉਧਰ ਕੈਮਰੇ ਤੇ ਕਹਿ ਦੋ।
ਬਹੁਤ ਚੜ੍ਹ ਕੇ, ਹਾਂਜੀ।
ਮਾਤਾ ਜੀ ਸਾਡੇ ਅ, ਇੱਕ ਬਹੁਤ ਹੀ ਅੱਛੀ ਰੂਹ, ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ। ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਦੇ ਹਾਂ ਔਰ ਇਹ ਪਰਿਵਾਰ ਚੜ੍ਹਦੀ ਕਲਾ 'ਚ ਹੈ। ਸਾਰੇ ਸਤਾਰਾਂ ਅਠਾਰਾਂ ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਹੁੰਮ ਹੁਮਾ ਕੇ ਪਹੁੰਚੋ। Thank you so much.